ਦੋਸਤੋ, ਅੱਜ ਨੂਰਮਹਿਲ ਸ਼ਹਿਰ ਦੇ ਵਿੱਚ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਅਤੇ ਡੀਸੀ ਜਲੰਧਰ ਹਿਮਾਂਸ਼ੂ ਅਗਰਵਾਲ ਪਹੁੰਚੇ ਹੋਏ ਸੀ। ਇਸ ਦੌਰਾਨ ਵੱਖ-ਵੱਖ ਨੂਰਮਹਿਲ ਸ਼ਹਿਰ ਦੀਆਂ ਉਹ ਸਮੱਸਿਆਵਾਂ ਡੀਸੀ ਦੇ ਧਿਆਨ ਵਿੱਚ ਲਿਆਂਦੀਆਂ ਜਿੱਥੇ ਉਚੇਚਾ ਧਿਆਨ ਦੇਣ ਦੀ ਲੋੜ ਹੈ। ਆਓ ਤੁਹਾਨੂੰ ਉਹ ਥਾਵਾਂ ਦਿਖਾਉਂਦੇ ਹਾਂ ਜਿੱਥੇ ਅੱਜ ਡੀਸੀ ਵੱਲੋਂ ਦੌਰਾ ਕੀਤਾ ਗਿਆ। ਇਹ ਉਹ ਥਾਂ ਹੈ ਜਿੱਥੇ ਕਮੇਟੀ ਵੱਲੋਂ ਕੂੜਾ ਕਰਕਟ ਇੱਕ ਨਿੱਜੀ ਪਲਾਟ ਵਿੱਚ ਸੁੱਟਿਆ ਜਾਂਦਾ ਹੈ ਤੇ ਇਸੇ ਤਰ੍ਹਾਂ ਸ਼ਹਿਰ ਦੇ ਛੱਪੜਾਂ ਦੇ ਵੱਲ ਵੀ ਧਿਆਨ ਦਿਵਾਇਆ ਗਿਆ। ਆਓ ਅੱਗੇ ਤੁਹਾਨੂੰ ਸ਼ਹਿਰ ਦਾ ਇਹ ਪੁਲਿਸ ਥਾਣਾ, ਜਿਸ ਦੀ ਅਜੇ ਤੱਕ ਪ੍ਰਾਪਰਟੀ ਥਾਣੇ ਦੇ ਨਾਂ ਨਹੀਂ ਲੱਗੀ, ਜਾਣੀ ਕਿ ਇੰਤਕਾਲ ਹੋਣਾ ਬਾਕੀ ਹੈ। ਅੱਗੇ ਤੁਹਾਨੂੰ ਆਓ ਦਿਖਾ ਦਿੰਦੇ ਹਾਂ ਇੱਕ ਮੁਹੱਲੇ ਦੇ ਵਿੱਚ ਗੰਦੇ ਪਾਣੀ ਦੇ ਹਾਲਾਤ, ਜਿੱਥੇ ਨੱਕੋ ਨੱਕ ਨਾਲੀਆਂ ਖਾਲੇ ਭਰੇ ਹੋਏ ਨੇ। ਇਹ ਸਾਰੇ ਹਾਲਾਤ ਦੇਖੇ ਬੀਬੀ ਇੰਦਰਜੀਤ ਕੌਰ ਮਾਨ ਅਤੇ ਡੀਸੀ ਜਲੰਧਰ ਵੱਲੋਂ। ਆਓ ਤੁਹਾਨੂੰ ਹੁਣ ਸੀਵਰੇਜ ਦੇ ਪਾਣੀ ਨੂੰ ਟਰੀਟਮੈਂਟ ਪਲਾਂਟ ਤੱਕ ਲੈ ਕੇ ਜਾਣ ਵਾਲਾ ਉਹ ਥਾਂ ਦਿਖਾਉਂਦੇ ਹਾਂ ਜਿੱਥੇ ਦੌਰਾ ਕੀਤਾ ਡੀਸੀ ਜਲੰਧਰ ਵੱਲੋਂ, ਬੀਬੀ ਮਾਨ ਵੱਲੋਂ। ਇੱਥੇ ਕਿਹੋ ਜਿਹੀ ਸਥਿਤੀ ਹੈ, ਕਿ ਇਹ ਕੰਮ ਕਰਦਾ ਟਰੀਟਮੈਂਟ ਪਲਾਂਟ, ਇਹਦੇ ਬਾਰੇ ਇਹ ਮੌਕਾ ਦੇਖਿਆ ਗਿਆ। ਆਓ ਤੁਹਾਨੂੰ ਵੀ ਇਸ ਟਰੀਟਮੈਂਟ ਪਲਾਂਟ ਦੇ ਬਾਹਰੀ ਦ੍ਰਿਸ਼ ਦਿਖਾਉਂਦੇ ਹਾਂ। ਨੂਰਮਹਿਲ ਸ਼ਹਿਰ ਅੱਜ ਪਾਣੀ ਨਾਲ ਘਿਰਿਆ ਹੋਇਆ ਹੈ, ਗੰਦੇ ਪਾਣੀ ਦੇ ਨਾਲ ਇੱਥੇ ਛੱਪੜ ਨੱਕੋ ਨੱਕ ਭਰੇ ਹੋਏ ਨੇ। ਤੇ ਆਓ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਇੱਥੋਂ ਦੇ ਸਿਵਲ ਹਸਪਤਾਲ ਦੇ ਵਿੱਚ ਇਹ ਅੱਜ ਦਾ ਦੌਰਾ। ਸਿਵਲ ਹਸਪਤਾਲ ਦੇ ਵਿੱਚ ਕਿਹੋ ਜਿਹੀ ਸਥਿਤੀ ਹੈ ਉਹ ਵੀ ਤੁਹਾਨੂੰ ਵੀਡੀਓ ਮੌਕੇ ਦਾ ਦਿਖਾਵਾਂਗੇ। ਆਓ ਤੁਹਾਨੂੰ ਹੁਣ ਇੱਕ ਇੱਕ ਕਰਕੇ ਉਹ ਵੀਡੀਓ ਦਿਖਾਈਏ ਜਿਹਦੇ ਵਿੱਚ ਡੀਸੀ ਜਲੰਧਰ ਅਤੇ ਬੀਬੀ ਮਾਨ ਨੇ ਹਸਪਤਾਲ ਦੇ ਅੰਦਰੋਂ ਕੀ ਹਾਲਾਤ ਨੇ, ਆਓ ਤੁਹਾਨੂੰ ਵੀ ਉਹ ਦ੍ਰਿਸ਼ ਦਿਖਾਉਂਦੇ ਹਾਂ।
ਠੀਕ ਹੈ।
ਅੱਛਾ, ਇਹ ਹੁਣ ਸਾਡਾ ਅੱਜ ਦਾ ਜਿਹੜਾ ਮੁੱਖ ਹੈ ਉਹ ਐਕਸੀਅਨ ਸਾਹਿਬ ਨਾਲ ਵੀ ਰਿਲੇਟਡ ਹੈ। ਅਹ ਇੱਕ ਤਾਂ ਸਾਰਾ ਨੂਰਮਹਿਲ ਦਾ ਮੇਰੇ ਖਿਆਲ ਡੇਢ ਕਰੋੜ ਦਾ ਤੁਹਾਡਾ ਸਾਡਾ ਟੈਂਡਰ ਕਦੋਂ ਖੁੱਲ੍ਹ ਰਿਹਾ ਐਕਸੀਅਨ ਸਾਹਿਬ, ਪਾਣੀ ਦਾ, ਸਾਫ਼ ਪਾਣੀ ਦਾ?
ਮੈਮ, ਤਿੰਨ ਮਾਰਚ।
ਤਿੰਨ ਮਾਰਚ ਨੂੰ ਸਾਫ਼ ਪਾਣੀ ਦਾ ਸਾਡਾ ਟੈਂਡਰ ਖੁੱਲ੍ਹ ਰਿਹਾ। ਸਾਡੇ ਸਾਫ਼ ਪਾਣੀ ਦੀ ਕਾਫੀ ਹੱਦ ਤੱਕ ਸਮੱਸਿਆ ਜਿਹੜੀ ਉਹਦੇ ਨਾਲ ਹੱਲ ਹੋ ਜਾਣੀ। ਔਰ ਦੂਸਰਾ ਸੀਵਰ ਦਾ ਇਹਨਾਂ ਨੇ ਸਾਰਾ ਐਸਟੀਮੇਟ ਵਗੈਰਾ ਲਗਾਇਆ ਹੋਇਆ ਜਿਹੜਾ ਸਾਡੀ ਰਾਈਜ਼ਿੰਗ ਮੇਨ ਦਾ।
ਸਰ, ਨੂਰਮਹਿਲ 'ਚ ਇਸ਼ੂ ਕੀ ਸੀਗਾ ਕਿ ਸਾਰਾ ਸੀਵਰ ਜੋ ਐਗਜ਼ੀਕਿਊਟ ਕੀਤਾ ਵਰਕ, ਉਹ ਗਲਾਡਾ ਨੇ ਕੀਤਾ ਸੀ।
Sewer M P S plus S T P, ਜਾਂ ਜਿਸ ਦਿਨ ਕਟਾਈ ਹੋ ਗਈ, ਫਸਲ ਅਗਲੀ ਨਹੀਂ ਲੱਗੀ, ਉਦੋਂ ਉਹ S T P reach, when that does not work, ਤਾਂ ਉਹ ਪਿੱਛੇ ਸਾਰਾ ਸੀਵਰ ਫੁੱਲ ਰਹਿੰਦਾ ਹੈ ਤੇ ਸ਼ਾਇਦ ਕੁਝ ਜਗ੍ਹਾ ਗੈਪਸ ਵੀ ਹੈਗੇ, ਕਿਉਂਕਿ ਸਾਰੇ ਸੀਵਰ ਆਲਵੇਸ ਭਰੇ ਹੋਏ ਨੇ ਤਾਂ ਉਹ ਗੈਪਸ ਪਤਾ ਨਹੀਂ ਤੇ ਇਹਦੇ ਲਈ ਸਰ ਫਰਸਟਲੀ ਸਾਨੂੰ ਰਾਈਜ਼ਿੰਗ ਮੇਨ ਚਾਹੀਦੀ ਹੈ।
ਪਤਾ ਨਹੀਂ ਚੱਲਦਾ।
ਉਹ ਰਾਈਜ਼ਿੰਗ ਮੇਨ ਪੰਜ ਪੁਆਇੰਟ ਚਾਰ ਦੋ ਸੀ ਆਰ ਦਾ ਐਸਟੀਮੇਟ।
ਅਸੀਂ ਨੋਟ ਕਰ ਲਈ। ਮੋਹ ਸਾਹਿਬ ਵਾਲਾ ਇਸ਼ੂ ਹੈ ਇਹ।
ਨਹੀਂ ਨਹੀਂ ਸਰ, ਉਹ ਬਿਲਗਾ ਦਾ
ਨਹੀਂ, ਉਹ ਮਿਲ ਗਿਆ ਜੀ, ਇਹ ਨੂਰਮਹਿਲ ਦਾ ਹੈ।
ਇਹਦੇ ਵਿੱਚ ਵੀ ਦਿੱਕਤ ਆ ਰਹੀ ਹੈ।
ਇਹ ਚ ਰਾਈਜ਼ਿੰਗ ਮੇਨ ਹੈ ਹੀ ਨਹੀਂ।
ਸਰ, ਇਹ ਰਾਈਜ਼ਿੰਗ ਮੇਨ ਹੈ ਹੀ ਨਹੀਂ।
ਫਿਰ ਕਿੱਥੋਂ ਚ- ਕਿੱਥੋਂ ਮਿਲੋ?
ਇਹ ਪੁਰਾਣਾ ਬਣਿਆ ਹੋਇਆ ਜੀ।
ਉਹ ਗਲਾਡਾ ਕੋਲ ਹੈ।
ਸਰ, ਇਹ ਐਸਟੀਮੇਟ ਨਾ ਦੋ ਹਜ਼ਾਰ ਦਸ ਚ ਬਣਿਆ ਸੀ ਤੇ ਗਲਾਡਾ ਨੇ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਦੋ ਹਜ਼ਾਰ ਸੋਲਾਂ ਤੱਕ ਇਹ ਕੰਮ ਕੀਤਾ ਸੀ ਤੇ ਦੋ ਹਜ਼ਾਰ ਸਤਾਰਾਂ ਚ ਐਸਟੀਪੀ ਵਰਕਿੰਗ ਕੰਡੀਸ਼ਨ ਆ ਗਈ।
ਓਕੇ,
ਸਰ, ਇਹਦੀ ਰਾਈਜ਼ਿੰਗ ਮੇਨ ਨਹੀਂ ਲੱਗਿਆ।
ਇਹ ਕਿਵੇਂ ਆਊਗੀ ਉਹ ਰਾਈਟ ਨੂੰ?
ਸਰ, ਰਾਈਜ਼ਿੰਗ ਮੇਨ ਦਾ ਅਸੀਂ ਸਰ ਐਸਟੀਮੇਟ ਬਣਾਇਆ।
ਹਾਂ,
ਓਰੀਜਨਲ ਡੀਪੀਆਰ ਚ ਪ੍ਰੋਵੀਜ਼ਨ ਸੀ ਗਲਾਡਾ ਦੀ, either they should fund it ਔਰ ਉਹ ਖੁਦ ਲਗਾ ਲੈਣ ਸਰ।
ਅੱਛਾ, ਕਿੰਨਾ ਦਾ ਹੈਗਾ ਤੁਹਾਡਾ ਐਸਟੀਮੇਟ?
ਪੰਜ ਪੁਆਇੰਟ ਚਾਰ ਦੋ।
ਵੈਸੇ ਜਦੋਂ ਉਹਨਾਂ ਨੇ ਲਾਉਣੀ ਚਾਹੀਦੀ ਸੀ ਉਹਨਾਂ ਨੂੰ, ਉਦੋਂ ਉਹਨਾਂ ਦੇ ਕੋਲ ਫੰਡ ਪਏ ਆ ਇੱਕ ਕਰੋੜ ਤਰੇਹਠ ਲੱਖ ਰੁਪਏ।
ਅੱਛਾ,
ਉਦੋਂ ਦਸ ਬਾਰਾਂ ਪੰਦਰਾਂ ਸਾਲ ਪੁਰਾਣੀ ਗੱਲ ਹੈ ਤੇ ਉਹ ਫੰਡ ਤੁਹਾਡੇ ਕੋਲ
ਪਲੱਸ ਮਟੀਰੀਅਲ ਚੇਂਜ ਹੋ ਗਿਆ ਉਸ ਟਾਈਮ ਸਰ।
ਉਹਦੀ ਡਿਜ਼ਾਈਨ ਚੀੜਾ ਚੀੜੀ ਹੋਈ ਹੈ।
ਗਲਾਡਾ ਨਾਲ ਕੋਈ ਆਪਣੀ ਗੱਲਬਾਤ ਤੇ ਚੱਲੀ ਹੋਣੀ ਕੀ ਕਹਿ ਰਹੇ ਹੋ?
ਬਹੁਤ ਚੱਲੀ ਹੈ ਜੀ, ਤੁਹਾਨੂੰ ਵੀ ਪਤਾ, ਤੁਸੀਂ ਕਮੇਟੀ ਦੇ ਮੈਂਬਰ ਸੀ।
ਕੀ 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 ਕਹਿੰਦੇ?
ਸਰ, ਉਹ ਆਹੀ ਕਹਿੰਦੇ ਆ ਕਿ ਸਾਡੇ ਕੋਲ ਓਰੀਜਨਲ ਪ੍ਰੋਵੀਜ਼ਨ ਇੱਕ ਪੁਆਇੰਟ ਛੇ ਤਿੰਨ ਸੀ, ਅਸੀਂ ਇੱਕ ਪੁਆਇੰਟ ਛੇ ਤਿੰਨ ਦੇ ਸਕਦੇ ਹਾਂ।
ਨਹੀਂ, ਹੁਣ ਗਲਾਡਾ ਨੂੰ ਕੀ ਫਰਕ ਪੈਂਦਾ?
ਮੈਂ ਵਿਧਾਨ ਸਭਾ 'ਚ ਵੀ ਖਿੱਚ ਲਿਆ ਸੀ ਕਮੇਟੀ 'ਚ।
ਪੰਜ ਛੇ ਕਰੋੜ ਦਾ ਕੀ ਫਰਕ ਪੈ ਜਾਏਗਾ? ਸਾਲ ਦੇ ਦੇਣਾ ਆਪਣੀ ਇਤਨਾ ਕਰਜ਼ਾ
ਇਹ ਵਿਧਾਨ ਸਭਾ ਕਮੇਟੀ
ਨਹੀਂ ਦੇਣਾ ਪੈਣਾ ਸੀ ਤੁਹਾਨੂੰ
ਸੀਐਲ ਸੀਐਲ ਗਲਾਡਾ ਨਾਲ।
ਚ
ਸੀ ਗਲਾਡਾ ਨਾਲ ਕਰਨਾ। ਔਰ ਇੱਕ ਇੱਥੇ ਇਸ਼ੂ ਸੀਗਾ ਪਿਛਲੇ ਸਾਲ ਨਾ, ਅਹ, ਤੂੜੀ ਨੂੰ ਅੱਗ ਲੱਗ ਗਈ ਸੀ ਸਾਡੇ ਇੱਥੇ ਗਊਸ਼ਾਲਾ ਦੇ, ਤੁਹਾਨੂੰ ਯਾਦ ਹੈ ਹੈ ਨਾ?
ਹਾਂਜੀ ਹਾਂਜੀ
ਉਹ ਸਾਰਾ ਇਹਨਾਂ ਦਾ ਤਬਾਹ ਹੋ ਗਿਆ ਸੀ ਸਾਰਾ ਕੁਛ। ਉਹ ਸਾਰਾ ਐਸਐਮ ਸਾਹਿਬ ਨੇ ਵੀ ਔਰ ਸਭ ਨੇ ਮਿਲ ਕੇ ਸਾਰਾ ਰਿਪੋਰਟ ਤੁਹਾਨੂੰ ਤਿਆਰ ਕਰਕੇ ਭੇਜੀ ਹੋਈ ਹੈ ਕਿ ਤੁਸੀਂ ਉਹ ਕੁਦਰਤੀ ਆਫਤ ਚ ਪਾ ਕੇ ਤੇ ਇਹਨਾਂ ਨੂੰ ਫੰਡ ਜ਼ਰੂਰ ਲਾਓ। ਬੇਜ਼ੁਬਾਨ ਪਸ਼ੂ ਆ ਵਿਚਾਰੇ, ਇੰਨਾ ਇੰਨਾ ਪੈਸਾ ਕਿੱਥੋਂ ਆਊਗਾ ਤੇ ਕਿਵੇਂ ਉਹ ਕਿੱਦਾਂ ਕਰਨਗੇ, ਕਿਉਂਕਿ ਸਾਰੇ ਕੋਲੋਂ
ਆਏ ਦੇਵ, ਇੱਕ ਮਿੰਟ ਭਾਜੀ, ਮੈਨੂੰ ਸਪੇਸ ਦੇ ਦਿਓ।
ਆ ਆ ਫਾਈਲ ਸੌਰੀ ਜਿਹੜੀ ਡੀ ਸੀ ਸਾਹਿਬ ਨੂੰ ਭੇਜੀ ਹੈ।
ਚੈਰਿਟੀ ਚ ਤਾਂ ਲੈਂਦੇ ਆ।
ਠੀਕ,
ਇਹ ਫਾਈਲ ਹੈ ਜੀ ਤੁਹਾਡੀ। ਮੈਨੂੰ ਹੁਣ ਇਹ ਨਹੀਂ ਪਤਾ ਤੁਹਾਡੇ ਕੋਲ ਪਈ ਹੈ ਜਾਂ ਤੁਸੀਂ ਅੱਗੇ ਭੇਜ ਦਿੱਤੀ ਹੈ।
ਮੈਂ ਨੋਟ ਕਰ ਲਿਆ, ਮੰਗਵਾ ਲੈਣਾ।
ਸਾਰੀ ਇਹਦੇ ਵਿੱਚ ਕਾਗਜ਼ੀ ਕਾਰਵਾਈ ਸਾਰੀ ਪੂਰੀ ਹੈ ਜੀ, ਹੈ ਨਾ?
ਠੀਕ ਠੀਕ।
ਤੇ ਇਹ ਆਪਾਂ ਇਹਨਾਂ ਨੂੰ ਨਾ ਪੈਸੇ ਦਿਲਾਈਏ ਜੀ।
ਅਹ ਸ਼ਹਿਰ 'ਚ ਅਵਾਰਾ ਕੁੱਤੇ ਦੀ ਸਮੱਸਿਆ ਬਹੁਤ ਜ਼ਿਆਦਾ ਅਹ, ਗੰਭੀਰ ਹੋ ਗਈ ਹੈ ਜੀ।
ਬਹੁਤ ਜ਼ਿਆਦਾ ਹੈ
ਅੱਜ ਵੀ ਸਾਨੂੰ ਕੋਲੋਂ ਨਿਊਜ਼ ਮਿਲੀ ਹੈ ਵੀ ਕਿਸੇ ਦੀ ਕਾਫੀ ਹੁਣ ਵੱਧ ਰਿਹਾ ਔਰ ਵੀਹ ਵੀਹ ਪੱਚੀ ਪੱਚੀ ਕੁੱਤੇ ਇਕੱਠੇ ਘੁੰਮਦੇ ਆ ਤੇ ਉਹਦੇ ਲਈ ਕੋਈ ਸਾਡੇ ਇੱਥੇ ਹੱਲ ਨਹੀਂ ਹੈਗਾ।
ਇੱਥੇ, ਜ਼ਿਆਦਾ ਹੀ ਹੈ
ਤੇ ਜਿਹੜਾ ਕੈਟਲ ਪੌਂਡ ਆ, ਉਹਦਾ ਵੀ ਹਾਲ ਹੈ, ਕੈਟ ਮਤਲਬ ਗਊਸ਼ਾਲਾ ਨਹੀਂ ਹੈਗੀ, ਇਹ ਕੈਟਲ ਪੌਂਡ ਦਾ ਦਰਜਾ ਨਹੀਂ ਮਿਲਿਆ, ਪਰ ਉਹਦੇ ਬਾਵਜੂਦ ਵੀ ਜਿਹੜੇ ਅਵਾਰਾ ਪਸ਼ੂ ਉੱਦਾਂ ਹੀ ਫਿਰਦੇ ਨੇ
ਕੈਟਲ ਪਾਉਂਡ ਹੈ ਜੀ।
ਇਹ ਸਰਕਾਰੀ ਹੈ? ਸਰਕਾਰੀ ਸਰਕਾਰੀ।
ਜੀ। ਕੈਟਲ ਪੌਂਡ ਹੈ।
ਸ਼ੈਲਟਰ ਬਣ ਥੋੜੇ।
ਇਹਦਾ ਸਾਰਾ ਸ਼ੈੱਡ ਵਗੈਰਾ ਸਭ ਸੜ ਗਿਆ ਸੀ, ਮਤਲਬ ਅੱਗ, ਤੂੜੀ ਸਾਰੀ ਭਰੀ ਹੋਈ ਸੀ ਤਾਜੀ, ਭਿਆਨਕ ਅੱਗ ਲੱਗੀ ਸੀ, ਸਭ ਸ਼ੈੱਡ ਛੱਤਾਂ ਵੀ ਉੱਡ ਗਈਆਂ, ਸਭ ਖਤਮ ਹੋ ਗਿਆ ਸੀ, ਤੂੜੀਆਂ ਤਾਂ ਸਾੜੀਆਂ ਸਾੜੀਆਂ ਸੀ।
ਹਾਂ, ਮੈਨੂੰ ਧਿਆਨ ਹੈ, ਤੁਸੀਂ ਫੋਨ ਕੀਤਾ ਸੀ। ਇਹਦਾ ਗੋ ਕਾਊ ਕਮਿਸ਼ਨ।
ਜਿਹੜਾ ਸੀਵਰੇਜ ਦਾ ਨਾ ਫੇਲਰ ਦਾ ਇੱਕ, ਐਕਸਕਿਊਜ਼ ਮੀ ਮੈਡਮ, ਫੇਲਰ ਦਾ ਕਾਰਨ ਇੱਕ ਆ ਵੀ ਸ਼ਹਿਰ 'ਚ ਜਗ੍ਹਾ ਜਗ੍ਹਾ, ਕਿਉਂਕਿ ਅਸੀਂ ਤਾਂ ਵਿਚਰਦੇ ਰਹਿੰਦੇ ਨਾ, ਕੰਮ ਤਾਂ ਹੈਗਾ ਸਫਾਈ ਅਹ, ਜਿਹੜੀ ਟੀਮ ਉਹਦਾ ਉਹ ਦੱਸਣ ਆਪਣੇ ਅਫਸਰਾਂ ਨੂੰ, ਪਰ ਉਹ ਦੱਸਦੇ ਨਹੀਂ ਜਾਂ ਉਹ ਗੌਰ ਨਹੀਂ ਕਰਦੇ। ਜਗ੍ਹਾ ਜਗ੍ਹਾ ਤੋਂ ਨਾਲੀਆਂ ਤੋੜ ਤੋੜ ਕੇ ਇਹਨਾਂ ਨੇ ਨਾ ਨਾਲੇ ਤੋੜ ਤੋੜ ਕੇ ਉਹ 'ਚ ਡਾਇਰੈਕਟ ਪਾਇਆ।
ਸਾਡੇ
ਉਹਦਾ ਉਹਦਾ ਕਾਰਨ ਦੇਖੋ, ਮੇਰੀ ਸੁਣ, ਇੱਕ ਮਿੰਟ।
ਸਾਡੇ ਹੋਏ ਜੀ।
ਸਾਰਾ ਤੋੜਨਗੇ ਨਹੀਂ ਤਾਂ ਕੀ ਕਰਨਗੇ ਜਦੋਂ ਰਾਈਜ਼ਿੰਗ ਮੇਨ ਹੀ ਹੈ ਨਹੀਂ? ਸਾਰਾ ਭਰ ਭਰ ਕੇ ਲੋਕਾਂ ਦੇ ਘਰਾਂ 'ਚ ਜਾਊਗਾ ਤਾਂ ਤੋੜਨਗੇ ਨਾ।
ਉਹਦੇ ਨਾਲ ਕੀ ਹੁੰਦਾ ਜੀ, ਤੋੜਨ ਨਾਲ ਲਿਫਾਫੇ ਵਿੱਚ ਹੀ ਚੱਲ ਜਾਂਦੇ ਆ।
ਉਹਨਾਂ ਨੇ ਤੋੜ ਤੋੜ ਕੇ ਨਾਲੀਆਂ 'ਚ ਪਾਤਾ ਦੁਬਾਰਾ, ਮਤਲਬ ਸੀਵਰ ਇਸ ਵੇਲੇ ਹੈ ਹੀ ਨਹੀਂ।
ਉਹ ਜਿਹੜੇ ਵੱਡੇ ਲਿਫਾਫੇ ਨੇ ਸਬਜ਼ੀਆਂ ਦੇ, ਉਹ ਵੇਸਟ ਆ, ਉਹ ਵਿੱਚ ਚੱਲ ਜਾਂਦੇ।
ਚਲੋ ਹੁਣ ਚੱਲੀਏ ਜੀ ਸਰ, ਅਸੀਂ
ਥੋੜਾ ਨਾਲੀਆਂ ਨਾਲਿਆਂ ਦਾ ਕੋਠਿਆਂ ਦਾ ਪਾਣੀ ਪੈ ਗਿਆ ਜੀ, ਸਾਰਾ ਜੋ ਭਰ ਗਿਆ।
ਇਹ ਜਿਹੜਾ ਚਲਿਏ
ਵਿਜ਼ਿਟ ਕਰ ਲਈਏ। ਹਾਂਜੀ,
ਮੈਮ ਜੀ, ਇੱਕ ਨਾ ਨੂਰਮਹਿਲ 'ਚ ਬੱਸ ਸਟੈਂਡ ਜਿਹੜਾ ਨਾ ਜੀ, ਉਹਦੀ ਸੜਕਾਂ ਦੀ ਹਾਈਟ ਵੱਧ ਗਈ, ਬੱਸ ਸਟੈਂਡ ਨੀਵਾਂ ਹੋ ਗਿਆ
ਕਰਕੇ ਦੇਖੋ ਜੀ।
ਬੱਸ ਸਟੈਂਡ ਬਣਾਉਣ ਵਾਲਾ ਆਪਣਾ
ਬੜੇ।
ਬਣਾਉਣ ਵਾਲਾ ਜੀ, ਬਿਲਕੁਲ ਬਣਾਉਣ ਵਾਲਾ।
ਉਹਦੀ ਉਹਦੇ ਤੇ ਵੀ
ਉਹਦਾ ਵੀ ਕਰ ਲਓ ਜੀ ਤਿਆਰ।
ਇੱਕ ਨੂਰ ਮਹਿਲ ਦੀ ਫਿਰਨੀ ਬਾਰੇ ਵੀ ਚਰਚਾ ਮੈਡਮ ਜੀ, ਨੂਰ ਮਹਿਲ ਦੀ ਤਾਂ ਬਿਲਗੇ ਸ਼ੁਰੂ ਕੀਤਾ, ਬਹੁਤ ਸਾਲਾਂ ਬਾਅਦ ਹੋਇਆ, ਤੇ ਨੂਰ ਮਹਿਲ ਵੀ ਥੋੜਾ ਚਿੰਤਨ ਕਰੋ ਇਸ ਬਾਰੇ।
ਬਹੁਤ ਵੱਡਾ ਤਾਂ ਬਣਨਾ ਨਹੀਂ। ਹਾਂਜੀ, ਕਿੱਧਰ ਦੀ ਦਈਏ ਫਿਰ ਜੀ ਤੁਹਾਨੂੰ ਨਜ਼ਰ?
ਇਹ ਤਾਂ ਦੇਖੋ ਡਿਜ਼ਾਈਨ ਤਾਂ ਅਫਸਰਾਂ ਨੇ ਕਰਨਾ, ਪਲਾਨਿੰਗ ਡਿਪਾਰਟਮੈਂਟ।
ਨਹੀਂ, ਅਜੇ ਇਹ ਪਹਿਲਾਂ ਸ਼ਹਿਰ ਤੋਂ ਵਧਾ ਲਈਏ, ਮੇਨ ਸਮੱਸਿਆ ਹੱਲ ਕਰੀਏ, ਫਿਰ ਫਿਰਨੀ ਵੀ ਦੇਵਾਂਗੇ, ਅੱਜ ਦੇਵਾਂਗੇ ਫਿਰ।
ਹਾਂ, ਇਹ ਵੀ ਜ਼ਰੂਰੀ ਹੈ ਕਿਉਂਕਿ ਸਾਡੇ ਟ੍ਰੈਫਿਕ ਜਿਹੜਾ ਹੈ ਉਹ ਬਹੁਤ ਓਵਰਲੋਡਡ ਹੈ।
ਅਜੇ ਦੇਖੋ, ਟ੍ਰੈਫਿਕ ਵਾਸਤੇ ਜਿਹੜਾ ਤੁਹਾਡਾ ਰੇ- ਤੁਹਾਡਾ ਆਪਣੇ ਕੋਲ ਆਊਟਰ ਸੜਕਾਂ ਹੈਗੀਆਂ, ਮਸਲਾ ਤਾਂ ਸਿਰਫ ਥੋੜਾ ਸਿਸਟਮੈਟਿਕ ਚ ਲਿਆਉਣ ਵਾਲਾ, ਠੀਕ ਹੈ।
ਸਿਸਟਮੈਟਿਕ
ਅਸੀਂ ਪਹਿਲਾਂ ਮੇਨ ਸਮੱਸਿਆਵਾਂ ਹੱਲ ਕਰਵਾ ਲਈਏ, ਉਸ ਤੋਂ ਬਾਅਦ ਅਸੀਂ ਇੱਥੇ ਵਾਲੇ ਵੀ ਕਰ ਲਾਂਗੇ, ਕਿਉਂਕਿ ਆਪਾਂ ਨੂੰ ਇੱਕ ਵਾਰੀ ਤਾਂ ਮਿਲਣਾ ਨਹੀਂ ਸਾਰਾ ਕੁਝ।
ਨਹੀਂ।
ਇਸ ਵਾਰ ਵਿੜਕੇ ਨੂੰ ਦੇ ਦਈਏ, ਅਗਲੀ ਵਾਰੀ ਆਪਾਂ ਨੂੰ ਵੀ ਕਰ ਲਾਂਗੇ।
ਹਾਂ, ਚਲੋ ਧਿਆਨ ਚ ਰੱਖ ਲਓ ਸਾਡਾ ਵੀ।
ਠੀਕ ਹੈ ਜੀ, ਠੀਕ ਹੈ, ਚਲੋ।
ਠੀਕ ਹੈ ਮੈਡਮ।
ਅੱਛਾ, ਇਹਦੇ ਵਿੱਚ ਹੁਣ ਕੁਝ ਜਗ੍ਹਾ ਕੌਂਸਲ ਦੀ ਹੋਊਗੀ, ਕੁਛ ਸਾਡੀ ਢਾਬ ਆ, ਇੱਥੇ ਕਿਤੇ ਵੀ ਹੈ ਨਹੀਂ।
ਨਹੀਂ, ਇਹ ਕੌਂਸਲ ਦੀ ਹੈ ਨਹੀਂ ਜੀ ਇਹਦੇ ਚ।
ਆ ਜਿੰਨੀ ਜ਼ਮੀਨ ਹੈ ਨਾ ਸਾਹਮਣੇ ਵਾਲੀ, ਇਹ
ਨਾ ਜੀ ਨਾ,
ਇਹ ਕਿਹਦੀ ਹੈ?
ਸਾਰੀ ਚੂਹੇ ਕੀ ਪਿੰਡ ਦੀ
ਆ ਜਿਹੜਾ ਹੈ ਨਾ ਇੱਥੇ ਕੂੜਾ ਸਿੱਟਿਆ ਜੀ
ਇੱਥੋਂ ਪੰਜ ਏਕੜ ਪ੍ਰਾਈ ਇੱਥੇ ਸ਼ਹਿਰ ਦੀ ਪ੍ਰਾਪਰਟੀ ਹੈ, ਪ੍ਰਾਈਵੇਟ ਪ੍ਰਾਪਰਟੀ ਆ।
ਪ੍ਰਾਈਵੇਟ ਲੋਕਾਂ ਦੀ,
ਉਸ ਤੋਂ ਬਾਅਦ ਸਾਰੀ ਪ੍ਰਾਪਰਟੀ ਉਧਰ ਵਕਫ ਬੋਰਡ ਦੀ ਹੈ ਜੀ, ਜਿਹੜੀ
ਸ਼ਾਮਲਾ ਤੇ
ਕੁਛ ਵਕਫ ਬੋਰਡ ਦੀ ਆ, ਕੁਛ ਚੂਹੇ ਕੀ
ਉਹ ਉਹ ਵਾਲੀ ਜਿੱਥੇ ਦਰਖਤ ਲੱਗੇ ਆ।
ਕੁਛ ਵਕਫ ਦੀ ਵੀ ਆ
ਪੰਚਾਇਤ ਦੀ ਆ, ਵਕਫ ਬੋਰਡ ਦੀ ਵੀ ਹੈਗੀ ਆ।
ਬਾਕੀ ਸਾਰੀ, ਹਾਂਜੀ, ਸੱਤ ਅੱਠ ਖੇਤ
ਉੱਥੇ। ਕੀ ਹੈ ਵਕਫ ਬੋਰਡ?
ਕੁਛ ਵੀ ਨਹੀਂ। ਆਹੀ ਆ ਸਾਹਮਣੇ ਜਿੰਨਾ ਤੁਹਾਨੂੰ ਨਜ਼ਰ ਆ ਰਿਹਾ, ਇਹ ਸਾਰਾ
ਆ ਪਾਣੀ ਖੜਾ ਜੀ।
ਨਹੀਂ ਨਹੀਂ ਵਕਫ ਬੋਰਡ ਕਿਸ ਨੂੰ ਦੇ ਰੱਖੀ ਉਹਨਾਂ ਨੇ ਲੀਜ਼ ਤੇ ਕਿ ਨਹੀਂ?
ਗੰਦਾ ਪਾਣੀ
ਪਹਿਲਾਂ ਲੀਜ਼ ਤੇ ਸੀਗੀ ਜੀ, ਪਾਣੀ ਖੜ ਗਿਆ ਹੁਣ ਉੱਥੇ ਪਾਣੀ।
ਹੁਣ ਖਾਲੀ। ਅੱਛਾ
ਆ ਜਿੰਨੀ ਦਿਖ ਰਹੀ ਹੈ ਬੂਟੀ ਆ ਸਾਰੀ, ਇਸ ਵੇਲੇ ਸਾਰੇ ਚ ਪਾਣੀ ਆ।
ਅੱਛਾ
ਇਹ ਮਤਲਬ ਮਤਲਬ ਤੀਹ ਚਾਲੀ ਏਕੜ ਜ਼ਮੀਨ ਜਿਹੜੀ ਹੈ ਨਾ, ਉਹ ਪਾਣੀ ਦੇ ਥੱਲੇ ਹੈ, ਨੂਰ ਮਹਿਲ ਦੇ ਗੰਦੇ ਪਾਣੀ, ਇਹੀ ਗੰਦਾ
ਅੱਛਾ, ਇਹ ਇਹੀ ਗੰਦਾ ਪਾਣੀ ਜਿਹੜਾ ਜਾ ਰਿਹਾ।
ਸਰ ਸਭ ਪਾਣੀ, ਇਹ ਪਾਣੀ ਜਿਹੜਾ ਮੋਟਰ ਅਸੀਂ ਸਪਲਾਈ ਕਰਦੇ ਆ ਨਾ, ਫਿਲਟਰ ਪੰਦਰਾਂ ਦਿਨਾਂ ਚ ਕਾਲੇ ਹੋ ਜਾਂਦੇ ਜੀ।
ਪਾਣੀ ਸਾਰੇ ਸ਼ਹਿਰ ਦੇ
ਪੀਣ ਵਾਲਾ ਪਾਣੀ ਨਹੀਂ ਹੈ ਔਰ ਲੋਕ ਬਿਮਾਰ ਹੋ ਰਹੇ ਆ, ਕੈਂਸਰ ਹੋ ਰਹੀ ਹੈ, ਬੁਰਾ ਹਾਲ ਆ।
ਪੀਣ ਵਾਲੇ ਪਾਣੀ ਨੂੰ।
ਜਿੱਥੇ ਪੰਪ ਲੱਗਿਆ ਉਹਨਾਂ ਦੇ ਬਿਲਕੁਲ ਦੋ ਤਿੰਨ ਸੌ ਮੀਟਰ ਦੇ ਵਿੱਚ ਵਿੱਚ ਹੀ ਹੈ ਇਸ ਤਰ੍ਹਾਂ ਸੀ,
ਇਹ ਇਹ ਇਹਦੇ ਵਿੱਚ ਕੁਛ ਪੰਜ,
ਡੀਸੀ ਸਾਹਿਬ, ਇਹ ਪ੍ਰਾਪਰਟੀ ਹੈਗੀ ਮੇਰੀ ਆ ਜੀ।
ਇੱਥੇ ਵੀ ਹੈ, ਇੱਧਰ ਵੀ ਹੈ।
ਇਹ ਤੁਹਾਡੀ
ਹਾਂਜੀ, ਮੇਰੀ ਮਾਲਕੀ ਆ ਜੀ। ਮੇਰੀ ਮਾਲਕੀ ਦੇ ਵਿੱਚ ਕਮੇਟੀ ਦਾ ਨਾਲਾ ਟੁੱਟ ਗਿਆ ਜੀ, ਉਹਦੇ ਵਿੱਚ ਸਾਰਾ ਪਾਣੀ ਆ ਗਿਆ ਜੀ। ਸਾਨੂੰ ਨਾ ਤਾਂ ਇਹਦਾ ਤਾਂ ਅੱਜ ਤਾਈਂ ਮੁਆਵਜ਼ਾ ਮਿਲਿਆ ਜੀ। ਅਸੀਂ ਇਹਦਾ ਇਹ ਤੋਂ ਤੰਗ ਇੰਨਾ ਹੋਏ ਪਏ ਆ, ਉੱਤੋਂ ਇਹ ਕੂੜਾ ਸਿੱਟਣ ਲੱਗ ਪਏ ਜੀ ਸਾਰੀ ਕਮੇਟੀ।
ਇਹ ਕਮੇਟੀ ਛੱਡਦੀ ਆ।
ਚਲੋ
ਹਾਂਜੀ,
ਹਾਂ,
ਚਲੋ ਕਰਦੇ
ਪ੍ਰਾਪਰਟੀ ਮੇਰੀ ਮਾਲਕੀ ਆ ਜੀ।
ਚਲੋ ਕੋਈ ਅੱਜ ਤੁਹਾਡੇ ਦੇਖੋ, ਤੁਸੀਂ ਬੁਲਾਇਆ ਨਹੀਂ, ਫਿਰ ਵੀ ਦੇਖਣਾ ਹੈ ਨਾ ਐਮਐਲਏ ਸਾਹਿਬ ਜਿਹੜੇ
ਸੰਸਥਾ। ਹਾਂ,
ਨਹੀਂ ਜੀ, ਠੀਕ ਹੈ ਜੀ।
ਕੋਈ ਹੱਲ ਹੀ ਕੱਢਣ ਆਇਆ।
ਅੱਛਾ, ਹੁਣ ਇਹਦੇ ਵਿੱਚ ਕੁਛ ਏਕੜ, ਪੰਜ ਏਕੜ ਪ੍ਰਾਈਵੇਟ ਪ੍ਰਾਪਰਟੀ, ਇਦਾਂ ਹੀ ਕੁਛ ਏਕੜ ਚੂਹੇ ਕੀ ਦੀ ਵੀ ਪ੍ਰਾਈਵੇਟ ਪ੍ਰਾਪਰਟੀ ਚ ਹੈਗੀ ਹੈ।
ਠੀਕ ਹੈ ਠੀਕ ਹੈ
ਜਿਹੜੇ ਬੰਦੇ ਡਿੱਕਾ ਪਾਉਂਦੇ, ਉਹਨਾਂ ਦੀ ਪ੍ਰਾਪਰਟੀ ਵੀ ਇਹਦੇ ਵਿੱਚ ਹੈ, ਜਿਹੜੇ ਅਹ, ਨਹੀਂ ਸ਼ਾਮਲ ਹੋਣ ਦੇਣਾ ਚਾਹਦੇ। ਬਾਕੀ ਸਾਰੀ ਉੱਥੇ ਚੂਹੇ ਕੀ ਦੀ ਪਿੰਡ ਦੀ ਪੰਚਾਇਤ ਦੀ ਜ਼ਮੀਨ ਹੈ, ਹਨਾ।
ਠੀਕ ਹੈ।
ਹੁਣ ਆਹ ਹਾਲਾਤ ਦੇ ਨਾਲ ਤੇ ਅਸੀਂ ਸ਼ਹਿਰ ਦੀ ਡਿਵੈਲਪਮੈਂਟ ਕਿੱਦਾਂ ਕਰ ਸਕਦੇ ਹਾਂ, ਕੀ ਕਰ ਲਈਏ,
ਨਹੀਂ, ਇਹਦਾ ਇਹਦਾ ਕਰਾਉਂਦੇ ਮੈਡਮ ਕੋਈ ਕੋਈ ਨਾ ਕੋਈ
ਸਤਾਰਾਂ ਏਕੜ ਜੀ ਇਹ ਪੰਚਾਇਤ ਦੇ ਆ ਜੀ, ਸਤਾਰਾਂ ਏਕੜ ਲੈਂਡ ਆ ਜੀ।
ਪੰਚਾਇਤ ਦੇ ਜਿਹੜੀ ਚੂਹੇ ਕੀ ਦੀ ਹੈ।
ਉਹ ਸਤਾਰਾਂ ਏਕੜ ਉਹ ਕੋਠੇ ਤੋਂ ਸ਼ੁਰੂ ਹੋ ਜਾਂਦੇ ਜੀ ਸਿੱਧੇ ਹੀ, ਅਗਲੇ ਸਾਰੇ ਸਤਾਰਾਂ ਏਕੜ ਸਾਰੇ ਨਾਲ ਉਹ ਪੂਲ ਜਾਂਦੀ ਆ ਜੀ।
ਇਹ ਇਸ ਤਰ੍ਹਾਂ ਜਾਣੀ ਸੱਜੇ ਪਾਸੇ ਅੱਗੇ।
ਚਲੋ, ਇੰਨੀ ਡਿਟੇਲ ਦੀ ਲੋੜ ਨਹੀਂ।
ਇਹਦਾ।
ਇਹਨਾਂ ਦੀਆਂ ਸਾਢੇ ਸੱਤ ਦੀਆਂ ਮੋਟਰਾਂ ਦੋ ਜਾਂ ਤਿੰਨ ਚੱਲਦੀਆਂ, ਤਿੰਨ ਟੋਟਲ ਮੋਟਰਾਂ ਹੈ, ਤੇ ਕਿੰਨੇ ਘੰਟੇ ਚੱਲਦੀ ਹੈ, ਉਹ ਤੋਂ ਕੈਲਕੂਲੇਸ਼ਨ ਹੋ ਜਾਣੀ ਵੀ ਪਾਣੀ ਦੀ ਡਿਸਪੋਜ਼ਲ ਕਿੰਨੀ ਹੈ।
ਉਹ ਵੀ ਨਹੀਂ ਚਲਾਉਂਦੇ ਇਹ।
ਨਹੀਂ ਨਹੀਂ, ਚੱਲਦੀਆਂ ਚੱਲਦੀਆਂ ਮੋਟਰਾਂ।
ਉਹ ਚਲਾਉਂਦੇ ਨਹੀਂ।
ਨਾ, ਗਲਤ ਗੱਲ ਹੈ, ਕੋਈ ਮੋਟਰਾਂ ਨਹੀਂ ਚਲਾਉਂਦਾ ਇੱਥੇ।
ਮੋਟਰਾਂ ਤਾਂ ਚੱਲਦੀਆਂ ਇੱਧਰੋਂ।
ਟੈਂਕ ਕਿੱਥੇ ਆ?
ਹਾਂਜੀ।
ਉੱਪਰ ਹੈ, ਹਾਂਜੀ, ਟੈਂਕ ਉੱਤੇ।
ਹਾਂਜੀ,
ਨਹੀਂ ਸਾਹਿਬ, ਤੁਸੀਂ ਵੀ ਪਹਿਲੀ ਵਾਰ ਆਏ ਹੋਣਾ।
ਨਹੀਂ ਨਹੀਂ, ਮੈਂ ਤਾਂ ਪੰਜ ਛੇ
ਹਾਂ, ਸਰ, ਇਹ ਐਕਚੁਅਲੀ ਨਹੀਂ, ਗਲਾਡਾ ਤੋਂ ਲੱਗ ਰਿਹਾ।
ਤੋਂ ਆ ਤੁਹਾਡੇ ਮੁਲਾਜ਼ਮ ਹੈ। ਤੁਸੀਂ ਤੁਹਾਡਾ ਹੈ ਹੀ ਨਹੀਂ, ਰੋਲ ਹੀ ਨਹੀਂ ਇਹਦੇ ਵਿੱਚ।
ਨਾ ਨਾ।
ਸਰ, ਮੈਂ ਸਰ ਨੂੰ ਦੱਸਿਆ ਨਾ ਕਿ ਪੂਰੀ ਸਕੀਮ
ਇਹ ਗਲਾਡਾ।
ਅੱਛਾ, ਗ- ਗਲਾਡਾ ਨੇ ਨਾ ਤਾਂ ਕਮੇਟੀ ਨੂੰ ਹੈਂਡਓਵਰ ਕੀਤਾ,
ਗਲਾਡਾ ਨੇ ਡਿਜ਼ਾਈਨ ਕਰਕੇ ਪਾਈ।
ਨਹੀਂ, ਪਰ ਉਹ ਕਿਵੇਂ ਚਲਾ ਸਕਦੇ?
ਨਾ ਛੱਡਿਆ, ਨਾ ਰੱਖਿਆ।
ਉਹਨਾਂ ਦਾ ਬੰਦਾ ਹੀ ਨਹੀਂ ਹੋਣਾ ਇੱਥੇ। ਜਾਂ ਤਾਂ ਤੁਹਾਨੂੰ ਦਿੰਦੇ ਆ ਜਾਂ ਉਹਨੂੰ ਦਿੰਦੇ।
ਨਹੀਂ ਨਹੀਂ ਸਰ, ਐਕਚੁਅਲੀ ਕੀ ਡਿਸਕਸ਼ਨ ਹੋਈ ਸੀ, ਗਲਾਡਾ ਨੇ ਟੋਟਲ ਨੌ ਕਮੇਟੀਆਂ 'ਚ, ਮੁੱਲਾਂਪੁਰ, ਪਾਇਲ, ਇੱਦਾਂ ਲੁਧਿਆਣੇ ਵਾਲੀ ਤੇ ਪਲੱਸ ਇੱਕ ਨੂਰਮਹਿਲ ਕੱਢੀ ਜਲੰਧਰ ਵਿੱਚ। ਉੱਥੇ ਸਾਰਾ ਪ੍ਰੋਜੈਕਟ ਸਪਾਂਸਰ ਵੀ ਕੀਤਾ, ਕਰਾਇਆ ਵੀ ਸੀ। ਕਰਾ ਕੇ ਬਾਕੀ ਅੱਠ ਜਗ੍ਹਾ ਹੈਂਡਓਵਰ ਹੋ ਗਏ, ਕਿਉਂਕਿ ਕਮੇਟੀ ਨੇ ਕਿਹਾ ਕਿ it is working fine. ਇੱਥੇ ਦੋ ਹਜ਼ਾਰ ਸਤਾਰਾਂ ਅਠਾਰਾਂ ਤੋਂ ਨਾ ਉਹ ਸਾਨੂੰ ਹੈਂਡਓਵਰ ਹੋ ਪਾਇਆ, because ਦਾ ਰੀਜ਼ਨ ਕਿ ਕਦੀ ਵਰਕ ਹੀ ਨਹੀਂ ਹੋਇਆ, ਚੱਲਿਆ ਹੀ ਨਹੀਂ ਉਹ।
ਨਾ ਹੀ ਤਾਂ ਫਿਰ ਤਾਂ ਕਿਸੇ ਖਾਤੇ ਨਹੀਂ ਹੈ ਨਾ।
ਹੁਣ ਹੁਣ ਇਹ ਮੁਲਾਜ਼ਮ ਕਿਹਨਾਂ ਦੇ ਨੇ?
ਪਰ ਇੱਕ ਤੁਸੀਂ
ਗਲਾਡਾ ਦੇ ਆ ਜਿਹੜੇ ਚਲਾ
ਗਲਾਡਾ ਦੇ
ਗਲਾਡਾ ਦੇ ਹੋਣਾ।
ਰਹੇ ਆ?
ਗਲਾਡਾ ਨੇ ਅੱਗੇ ਕੰਟਰੈਕਟਰ ਰੱਖਿਆ ਹੋਇਆ।
ਤੁਸੀਂ ਇੱਕ ਕੰਮ ਕਰੋ ਨਾ, ਤੁਸੀਂ ਆਪਣੇ ਇੱਕ ਜੇਈਐਸਟੀਓ ਨੂੰ, ਕੋਈ ਗੱਲ ਨਹੀਂ, ਜੇਈਐਸਟੀਓ ਦੀ ਡਿਊਟੀ ਲਗਾ ਕੇ ਇੱਥੇ ਛੱਡ ਜਾਓ।
ਅੱਗੇ ਆਓ, ਇੱਧਰ ਆਓ।
ਇੱਕ ਵਾਰੀ ਤਾਂ ਪਹਿਲਾਂ ਸਟੱਡੀ ਕਰ ਲੈ ਕਿ ਬਈ ਹੋ ਕੀ ਰਿਹਾ ਇੱਥੇ।
ਸਰ, ਮੈਂ ਖੁਦ ਸਟੱਡੀ ਕੀਤਾ, ਮੈਮ ਨੇ ਮੈਨੂੰ ਦੋ ਸਾਲ ਪਹਿਲਾਂ ਲਗਾਇਆ ਸੀ।
ਕੀਤਾ ਇਹਨਾਂ ਨੇ ਸਾਰਾ, ਮੈਂ ਕਰਵਾਇਆ, ਮੈਂ ਦੇਤਾ ਸੀ ਇਹਨਾਂ ਨੂੰ ਕੰਮ ਆਪਣੇ ਵੱਲੋਂ।
ਅਸੀਂ ਸਰ ਇੱਕ ਅਠਾਰਾਂ ਗੈਪ ਦੀ ਲਿਸਟ ਕੱਢੀ ਹੈ, ਪੂਰੇ ਸ਼ਹਿਰ 'ਚ ਅਠਾਰਾਂ ਗੈਪ ਨੇ, ਮਤਲਬ ਅਠਾਰਾਂ ਚੋਂ ਉਹਨਾਂ ਨੇ ਚਾਰ ਜਾਂ ਪੰਜ ਲਗਾ ਲਏ।
ਉਹ ਚੋਂ ਕੁਝ ਲੱਗ ਵੀ ਗਿਆ, ਗੈਪ ਲਾ ਵੀ ਦਿੱਤੇ।
ਬਟ ਸਰ, ਮੈਂ ਫਿਰ ਇਹੀ ਕਹੂੰਗਾ, ਉਹ ਚੈੱਕ ਨਹੀਂ ਹੋਣੇ ਕਿਉਂਕਿ ਸਾਰੇ ਸ਼ਹਿਰ ਭਰਿਆ ਪਿਆ।
ਨਹੀਂ,
ਮੈਂ ਤਾਂ ਦੋ ਸਾਲ ਪਹਿਲਾਂ ਹੀ ਇਹਨਾਂ ਨੂੰ ਦਿੱਤਾ ਸੀ।
ਮੈਂ ਕਰਦਾ ਮੈਡਮ, ਹਰਪ੍ਰੀਤ ਹੈਗੇ ਤੇ
ਹਾਂ ਸਰ, ਹਾਂ
ਆਪਾਂ ਇੱਕ ਵਾਰ ਦੇਖੀਏ, ਚੱਲ ਉੱਪਰ ਦੇਖੋ,
ਆ ਜਾਓ, ਆ ਜਾਓ।
ਮੈਂ ਮੈਂ ਤੁਹਾਨੂੰ ਦਿਖਾਉਂਗਾ।
ਪਾਣੀ ਵੀ ਸਾਫ਼ ਨਹੀਂ ਹੈਗਾ ਇਹਨਾਂ ਦਾ, ਉਹੀ ਘੁੰਮੀ ਜਾਂਦਾ ਉੱਪਰ।
ਆ ਰਿਹਾ।
ਬੇਟਾ ਲੱਗੋ, ਅੱਗੇ ਆਓ, ਆਓ।
ਚਲੋ ਅੱਗੇ ਚਲੋ ਜੀ, ਤੁਸੀਂ ਚਲੋ ਅੱਗੇ।
ਲੈ ਕੇ ਚਲੋ।
ਬੋਲੋ ਮੋੜ।
ਬਾਕੀ ਰੁਕ ਜਾਓ, ਮੈਂ ਕਹਿੰਦਾ ਬਾਕੀ ਰੁਕ ਜਾਓ, ਰੁਕ ਜਾਓ, ਰੁਕ ਜਾਓ।
ਮੈਂ ਤਾਂ ਸਟਾਰਟਿੰਗ ਤੇ ਲੱਗੀ ਹੋਈ ਨਾ ਜੀ। ਸਾਨੂੰ ਤਾਂ ਸਾਨੂੰ ਤਾਂ ਨਕਸ਼ਾ ਨਹੀਂ ਸੀ ਮਿਲਦਾ ਇਹਦਾ, ਸਾਨੂੰ ਇਹਦਾ, ਮੈਂ ਵੀ ਹਲੀ ਸੀ।
ਦੋ ਹਜ਼ਾਰ ਵੀਹ
ਦੋਸਤੋ, ਇਹ ਤੁਸੀਂ ਨੂਰਮਹਿਲ ਦਾ ਟਰੀਟਮੈਂਟ ਪਲਾਂਟ ਵੇਖ ਰਹੇ ਹੋ ਤੇ ਆਓ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਨੂਰਮਹਿਲ ਸ਼ਹਿਰ ਦਾ ਸਿਵਲ ਹਸਪਤਾਲ। ਸਿਵਲ ਹਸਪਤਾਲ ਦੀ ਅੰਦਰਲੀ ਕੀ ਹਾਲਤ ਹੈ, ਉਹ ਵੀ ਤੁਹਾਨੂੰ ਆਓ ਵਿਖਾ ਦਿੰਦੇ ਹਾਂ। ਤੁਸੀਂ ਵੇਖ ਰਹੇ ਹੋ ਨੂਰਮਹਿਲ ਸ਼ਹਿਰ ਦੇ ਅੰਦਰ ਅੱਜ ਡੀ ਸੀ ਜਲੰਧਰ ਅਤੇ ਹਲਕਾ ਵਿਧਾਇਕ ਇੰਦਰਜੀਤ ਕੌਰ ਮਾਨ ਦਾ ਇਹ ਦੌਰਾ। ਇਸ ਦੌਰਾਨ ਸ਼ਹਿਰ ਦੇ ਵਿੱਚ ਲੋਕਾਂ ਨੂੰ ਆ ਰਹੀਆਂ ਮੁਸ਼ਕਲਾਂ ਦੇ ਸਬੰਧ ਵਿੱਚ ਇਹ ਦੌਰਾ ਹੈ। ਸ਼ਹਿਰ ਦੇ ਵਿੱਚ ਮੁਸ਼ਕਲਾਂ ਨੂੰ ਹੱਲ ਕਰਨ ਲਈ ਇਹ ਵਿਜ਼ਿਟ ਹੈ। ਆਓ ਸ਼ਹਿਰ ਦੇ ਇਸ ਹਸਪਤਾਲ ਦੀ ਅੰਦਰਲੀ ਹਾਲਤ ਦੇਖੀਏ।
ਹੁੰਦੀ ਹੈ।
Senior medical
ma'am, ਆਪਣੇ ਕੋਲ ਚਾਰ ਡਾਕਟਰ ਤੇ ਬਾਕੀ ਸਟਾਫ ਨਰਸ, ਪੰਜ ਸਟਾਫ ਨਰਸ, ਬਾਕੀ ਕਲਾਸ ਫੋਰ ਤੇ ਬਾਕੀ ਸਾਰੇ ਆਪਣੇ ਪੈਰਾਮੈਡੀਕਲ ਸਟਾਫ
ਈਵਨਿੰਗ ਡਿਊਟੀ ਤੇ ਕੌਣ ਕੌਣ ਹੁੰਦਾ?
ਤੇ ਡਾਕਟਰ, ਸਟਾਫ ਨਰਸ ਦੀ ਕਲਾਸ ਫੋਰ ਤੇ ਇੱਕ ਡਾਕਟਰ।
ਕਿੰਨੇ ਡਾਕਟਰ? ਉਹ ਕਿਦੋਂ ਤੋਂ ਕਦੋਂ ਤੱਕ ਹੁੰਦੀ ਹੈ?
ਸਰ, ਇਹਦਾ ਮਾਰਨਿੰਗ ਸ਼ਿਫਟ ਹੈਗੀ ਨਾਈਨ ਟੂ ਫਾਈਵ ਤੇ ਫਿਰ ਨਾਈਟ ਹੁੰਦੀ ਫਾਈਵ ਟੂ ਨਾਈਨ, ਮਤਲਬ ਰਾਊਂਡ ਦਾ ਕਲੌਕ ਡਾਕਟਰ ਹੁੰਦਾ ਜੀ।
ਠੀਕ ਹੈ। ਅੱਛਾ, ਹੁਣ ਹੁਣ ਪੰਜ ਵਜੇ ਨਵੇਂ ਡਾਕਟਰ ਸਾਹਿਬ ਆਉਣਗੇ।
ਹਾਂ, ਮਤਲਬ ਰਾਤ ਨੂੰ ਰਾਤ ਨੂੰ ਡਾਕਟਰ ਜੀ।
ਅੱਛਾ, ਜਿਹੜੇ ਜਿਨ੍ਹਾਂ ਦੀ ਵੀ ਡਿਊਟੀ ਹੈਗੀ, ਤੇ ਜੇ ਐਮਰਜੈਂਸੀ ਕੋਈ ਆ ਜਾਂਦੀ, ਉਹੀ ਡਾਕਟਰ ਸਾਹਿਬ ਦੇਖਦੇ ਨੇ?
ਜੀ, ਡਾਕਟਰ ਹਾਂਜੀ, ਸਾਰੇ ਐਮ ਬੀ ਬੀ ਐਸ ਨੇ।
ਐਮ ਬੀ ਬੀ ਐਸ ਨੇ ਕਿ ਐਮ ਡੀ ਨੇ? ਸਾਰੇ ਐਮ ਬੀ ਬੀ ਐਸ।
ਹਾਂਜੀ।
ਤੇ ਜਿਵੇਂ ਕੋਈ ਕੋਈ ਆਪਣੀ ਡਿਲੀਵਰੀ ਦਾ ਕੇਸ ਆ ਜਾਂਦਾ, ਫਿਰ ਕਿੰਨਾ ਕਰ?
ਸਰ, ਅਗਰ ਨਾਰਮਲ ਹੁੰਦੀ ਸਰ, ਆਪਾਂ ਕਰ ਲਈਦੀ ਆ।
ਅੱਛਾ,
ਅਗਰ ਕੋਈ ਕੰਪਲਿਕੇਟਡ ਹੋਵੇ, ਫਿਰ ਆਪਾਂ ਰੈਫਰ ਕਰ ਦਈਦੀ ਟੂ ਹਾਇਰ ਸੈਂਟਰ, ਸਿਵਲ ਜਲੰਧਰ, ਉੱਥੇ ਗਾਇਨੀਕੋਲੋਜਿਸਟ।
ਕਿੱਥੇ?
ਵੈਸੇ ਇਹ ਰੈਫਰ ਸੈਂਟਰ ਹੀ ਆ। ਰਾਤ ਨੂੰ ਮੈਨੂੰ ਹਮੇਸ਼ਾ ਹੀ ਕੰਪਲੇਂਟਸ ਮਿਲਦੀਆਂ, ਰਾਤ ਨੂੰ ਇੱਥੇ ਕੋਈ ਡਾਕਟਰ ਨਹੀਂ ਹੁੰਦਾ, ਕੋਈ ਡਾਕਟਰ।
ਕਿੰਨੀਆਂ ਡਿਲੀਵਰੀਆਂ ਕਰ ਕੀਤੀਆਂ ਪਰ
ਅਰਾਊਂਡ ਸਰ ਦਸ ਤੋਂ ਪੰਦਰਾਂ ਹੋ ਜਾਂਦੀ ਜੀ ਪਰ ਮੰਥ।
ਕੀਤੀਆਂ ਪਰ ਮੰਥ ਹੋ ਰਹੀਆਂ?
ਹਾਂਜੀ ਜੀ ਸਰ, ਇੱਦਾਂ।
ਕੰਪਲਿਕੇਟਡ ਅੱਗੇ ਕਰ ਰੈਫਰ।
ਕੋਈ ਡਾਕਟਰ ਨਹੀਂ ਇੱਥੇ ਬੈਠਦਾ, ਐਵੇਂ ਮਰ ਰਹੇ, ਕੋਈ ਨਹੀਂ ਜਾਂਦਾ।
ਡਾਕਟਰ ਸਾਹਿਬ, ਇੱਥੇ ਲਾਈਟ ਨਹੀਂ ਹੈ? ਕਿੱਥੇ ਗਏ ਡਾਕਟਰ?
ਕੁਛ ਨਹੀਂ ਲੱਭਣਾ ਤੁਹਾਨੂੰ ਤਾਂ ਕੋਈ।
ਲਾਈਟ ਵਗੈਰਾ ਨਹੀਂ ਇਸ ਏਰੀਆ 'ਚ?
ਸਰ ਹੈ ਹੀ
ਚੱਲਦੀ ਨਹੀਂ ਨਾ ਲਾਈਟ ਲਾਣਾ ਇਹਦੇ ਕਮਰੇ 'ਚ।
ਸਰ, ਐਕਚੁਅਲੀ ਲਾਈਟ ਗਈ ਹੋਈ ਜੀ ਸਰ।
ਇਸ ਵੇਲੇ ਗਈ ਹੋਈ ਆ? ਤੇ ਕੋਈ ਜਨਰੇਟਰ, ਕੋਈ ਇਨਵਰਟਰ?
ਹਾਂ ਸਰ, ਬੈਕਅਪ ਉਹ ਚੱਲਦਾ ਨਹੀਂ ਪਿਆ ਜੀ, ਚੱਲਦਾ ਨਹੀਂ ਪਿਆ ਜੀ।
ਹਾਂ, ਕਦੋਂ ਖਰਾਬ ਪਿਆ ਹੋਇਆ ਇਨਵਰਟਰ?
ਇਨਵਰਟਰ ਵੀ ਸਰ ਚੱਲਦਾ ਸਰ, ਇਨਵਰਟਰ ਉਧਰਲੇ ਪਾਸੇ ਹੈ ਐਮਰਜੈਂਸੀ।
ਇੱਥੇ ਨਹੀਂ ਚੱਲਦਾ ਪਿਆ।
ਇੱਥੇ ਸਰ ਨਹੀਂ।
ਤੁਸੀਂ ਡਿਮਾਂਡ ਭੇਜਿਆ ਕਰੋ ਨਾ ਕਿ ਜੋ ਵੀ ਤੁਹਾਡੀ ਕਮੀ ਪੇਸ਼ੀ ਹੈਗੀ।
ਹਾਂਜੀ ਜੀ ਹਾਂ
ਸਰਕਾਰ ਇੰਨਾ ਕੁਝ ਤਾਂ ਦੇਈ ਜਾਂਦੀ ਹੈ, ਤੁਸੀਂ ਸਾਨੂੰ ਲਿਖ ਕੇ ਭੇਜੋ, ਤੁਹਾਡੇ ਐਸਐਮਓ ਸਾਹਿਬ ਲਿਖ ਕਰ ਭੇਜਣ। ਸਾਡੀ ਮੈਡੀਕਲ ਦੀ ਹਰ ਮਹੀਨੇ ਮੀਟਿੰਗ ਹੁੰਦੀ ਹੈ, ਸਾਨੂੰ ਦੱਸੋਗੇ।
ਹਾਂਜੀ ਜੀ ਸਰ।
ਕਈ ਤਾਂ ਪੁੱਛ ਪੁੱਛ ਕੇ ਥੱਕ ਜਾਂਦੇ ਕਿ ਮੰਗੋ ਮੰਗੋ ਮੰਗੋ, ਦੱਸੋ ਕੀ ਮੰਗਣਾ ਹੈਗਾ। ਤੁਹਾਡੀ ਬੇਟਾ ਡਿਮਾਂਡ ਆਊਗੀ ਤਾਂ ਹੀ ਜੋ ਕਹੋਗੇ ਮੈਂ ਆਪ ਜਾ ਕੇ ਲਿਆਵਾਂ। ਤੁਸੀਂ ਮੰਗੋ।
ਅੱਛਾ, ਹੋਰ ਸੁਣ ਲਓ ਜੀ, ਇਹ ਨਾ ਮੈਂ ਉੱਥੇ ਸਿਵਲ ਹਸਪੀਟਲ ਜਾਂਦੀ ਨਕੋਦਰ ਜੀ, ਮੈਡੀਸਨ ਖਤਮ ਹੋ ਜਾਂਦੀ, ਮਤਲਬ ਮੈਡੀਸਨਸ। ਹਾਂਜੀ,
ਵਾਰਡ ਹੈਗਾ? ਵਾਰਡ ਕਿੱਥੇ ਹੈਗਾ ਤੁਹਾਡਾ?
ਉੱਪਰ ਸਰ, ਉੱਪਰ ਸਰ, ਨੀਚੇ ਲੇਬਰ ਰੂਮ
ਵਾਰਡ। ਅੱਛਾ,
ਕਾਲ ਕਰ ਦਿਓ।
ਹਾਂ, ਹੁਣ ਆਪਾਂ ਉੱਥੇ ਚੱਲੇ ਗੇਟ ਨਹੀਂ ਜਾਣਾ।
ਸਰ, ਇੱਥੇ ਨਰਸਿੰਗ ਨਰਸਿੰਗ ਨਰਸਿਸ ਬੈਠਦੀਆਂ ਨੇ।
ਕੋਈ ਸਫਾਈ ਨਹੀਂ, ਬਿਲਕੁਲ ਕੁਛ ਨਹੀਂ।
ਸਰ, ਆਪਣੇ ਕੋਲ ਉਹ ਵੀ ਹੈ ਨਹੀਂ, ਸਟਾਫ ਵੀ ਨਹੀਂ ਕਲਾਸ ਫੋਰ।
ਸਫਾਈ ਸੇਵਕ ਦਾ ਸਟਾਫ
ਸਫਾਈ ਸਫਾਈ ਸਰ ਇੱਕੋ ਹੀ ਆ, ਉਹ ਥੱਲੇ ਕਰਦਾ, ਸੋ ਉੱਪਰ ਬਹੁਤ ਘੱਟ
ਇਹ ਦੇਖੋ ਇਹਨਾਂ ਦਾ ਹਾਲ ਜੀ, ਡਾਕਟਰ ਉਦਾਂ ਹੀ ਟੀਕੇ ਖੁੱਲੇ ਪਏ ਆ।
ਕੀ ਸਿਰਿੰਜ ਹੈਗੀ?
ਹਮੇਸ਼ਾ ਹੀ ਇਦਾਂ ਹੁੰਦੀਆਂ ਸਰ।
ਕੌਣ ਸੀਗਾ ਇੱਥੇ ਡਿਊਟੀ ਤੇ?
ਸਰ, ਉਹ ਪੁੱਛ ਲੈਂਦਾ।
ਬੇਟਾ ਡਾਕਟਰ ਸਾਹਿਬ ਦੇਖੋ, ਇਹ ਤਾਂ ਸਿਰਿੰਜ ਤੁਹਾਡੀ ਓਪਨ ਪਈ ਹੋਈ ਹੈ।
ਹਾਂਜੀ ਸਰ।
ਹਾਂ,
ਹਾਂਜੀ ਸਰ, ਬਾਇਓਮੈਡੀਕਲ ਵੇਸਟ ਵੀ ਤਾਂ ਆਪਾਂ ਸਰ ਕਰੀ ਦਾ ਜੀ ਪ੍ਰੋਗਰਾਮ।
ਨਹੀਂ ਨਹੀਂ, ਬਾਇਓਮੈਡੀਕਲ ਵੇਸਟ ਠੀਕ ਹੈ, ਪਰ ਇਹ ਤਾਂ ਮਤਲਬ ਬਹੁਤ ਜ਼ਿਆਦਾ ਡੇਂਜਰਸ ਹੈ ਨਾ। ਇੱਥੇ ਕਿਹਦੀ ਡਿਊਟੀ ਹੈ?
ਇੱਥੇ ਸਰ ਸਟਾਫ ਨਰਸ।
ਕੌਣ ਕੌਣ ਕਿਹਦੀ ਦੇਖ ਨਹੀਂ, ਕਿੱਥੋਂ ਕਾਲ ਕੀਤੀ ਹੈ?
ਮੈਂ ਕਾਲ ਕੀਤੀ, ਉਹ ਆਉਣ ਲੱਗੇ ਸਰ ਹੁਣੀ।
ਆਫ ਡਿਊਟੀ ਹੋ ਗਏ ਹੁਣ?
ਨਹੀਂ ਨਹੀਂ, ਉਹ ਥੱਲੇ ਗਏ ਸਰ, ਉਹ ਫਾਈਲ ਕੰਪਲੀਟ ਕਰਦੇ।
ਅੱਛਾ, ਥੱਲੋਂ ਬੁਲਾਓ ਜੀ, ਆਓ।
ਨਹੀਂ, ਪਰ ਡੀਸੀ ਸਾਹਿਬ ਆਏ ਆ, ਮੈਂ ਆਈ ਆ, ਤੇ ਤੁਹਾਡਾ ਸਟਾਫ ਅੰਦਰ ਕੀ ਕਰਦਾ ਪਹਿਲਾਂ ਤਾਂ ਨਹੀਂ ਬੁਲਾ।
ਬੁਲਾਓ, ਛੇਤੀ ਬੁਲਾਓ।
ਆਹੀ ਆ ਜੀ ਇੱਕ ਆਹੀ ਅਵਾਰਡ ਜਿਹੜਾ ਸਹੀ ਚੱਲਦਾ, ਬਾਕੀ ਤਾਂ ਬੰਦ ਹੀ ਹੈ।
ਬਾਕੀ ਵੀ ਦਿਖਾ ਦਿਓ ਨਾ।
ਹਾਂ।
ਬਾਥਰੂਮ ਇਹਨਾਂ ਵੜ ਨਹੀਂ ਸਕਦਾ ਬੰਦਾ।
ਔਰ ਅੱਜ ਪੇਸ਼ੈਂਟ ਇੱਥੇ ਆਮ ਨਹੀਂ ਪਿਆ ਰਹੇ ਕਿਉਂਕਿ ਡਾਕਟਰਸ ਨਹੀਂ ਹੈਗੇ, ਇਨਫਰਾਸਟ੍ਰਕਚਰ।
ਵਾਲਾ ਸਾਈਡ
ਬਸ ਬਸ।
ਆ ਸਾਹਮਣੇ ਜਿਹੜੀ ਬਿਲਡਿੰਗ
ਬਹੁਤ ਬੁਰਾ ਹਾਲ।
ਦਿਖਾਇਆ ਇਹਨਾਂ ਨੂੰ? ਇੱਧਰ ਆਓ।
ਬਾਸਕਟਾਂ ਭਰੀਆਂ ਪਈਆਂ। ਦੇਖੋ, ਦੇਖੋ, ਦੇਖੋ।
ਨਹੀਂ, ਇਹ ਕਿੰਨੇ ਕੱਢੀ ਹੈ ਸਿਰਿੰਜ? ਕਿੰਨੇ ਕੱਢੀ ਹੈ ਇਹ? ਸਿਰਿੰਜਾਂ ਓਪਨ ਪਈਆਂ ਨੇ, ਕਿੰਨੇ ਕੱਢੀ ਹੈ?
ਹਾਂਜੀ, ਨਹੀਂ ਕਰਨੀ ਆ ਵੈਸੇ।
ਨਹੀਂ, ਇਹ ਤਾਂ ਨਾਲ ਦੀ ਨਾਲ ਕਰਨੀ ਹੁੰਦੀ ਹੈ ਮੈਡਮ। ਤੁਸੀਂ ਬੰਦ ਕੀਤਾ, ਉਹਨੂੰ ਆਪਣੇ ਡਿਸਪੋਜ਼ਲ 'ਚ ਪਾਇਆ। ਇੱਦਾਂ ਥੋੜ੍ਹੀ ਆਪਾਂ ਓਪਨ ਖੁੱਲ੍ਹੇ ਛੱਡਦੇ ਹੈਗੇ।
ਹਾਂਜੀ, ਪਾ ਦਿੰਦੇ ਹਾਂ।
ਤੁਸੀਂ ਕੀਤਾ ਇਹ? ਕਿੰਨੇ ਲਿਆ ਬਲੱਡ ਸੈਂਪਲ ਲਿਆ ਹੋਣਾ ਨਾ?
ਨਹੀਂ, ਉਹ ਸਵੇਰੇ ਹੀ ਲੱਗਿਆ ਸੀ, ਮਤਲਬ ਕਹਿੰਦਾ ਸੀ।
ਇਹ ਦੇਖੋ, ਮਤਲਬ ਕੋਈ ਵੀ ਗਲਤੀ ਨਾਲ ਕੋਈ ਕੋਈ
ਏਦਾਂ ਦੀਆਂ ਚੀਜ਼ਾਂ ਬਿਮਾਰੀਆਂ ਲਾਉਣਗੇ ਫਿਰ ਲੋਕਾਂ ਨੂੰ ਹੋਰ।
ਹਾਂਜੀ, ਨਹੀਂ ਕਰਵਾ ਦਿੰਦੇ, ਕਰਵਾ ਦਿੰਦੇ ਹਾਂ।
ਮਰੀਜ਼ ਪਾ ਦੇਵੇ, ਇਹ ਤਾਂ ਬਹੁਤ ਹੀ ਆਪਣਾ ਅ, ਖਰਾਬ ਹੈਗਾ ਸਿਸਟਮ।
ਕਰਵਾ
ਹਾਂ, ਇਹਨੂੰ ਆਪਣੇ ਡਾਕਟਰ ਸਾਹਿਬ, ਡਾਕਟਰ ਸਾਹਿਬ,
ਡਾਕਟਰ ਸਾਹਿਬ।
ਮੈਂ ਦੇਖੋ, ਤੁਸੀਂ ਸਾਰੇ ਬਹੁਤ ਆਪਣੇ ਮਰੀਜ਼ਾਂ ਦੀ ਸੇਵਾ ਕਰਦੇ ਹੋ, ਪਰ ਇਹ this is not acceptable. ਮੈਨੂੰ I need the name of the person ਜਿਹਨੇ ਇਹ ਕੀਤਾ ਹੈਗਾ। ਨਾਂ ਲਿਖ ਕੇ ਸਾਨੂੰ ਭੇਜੋ, ਅਸੀਂ ਸਿਵਲ ਸਰਜਨ ਸਾਹਿਬ ਨੂੰ ਕਹਿ ਕੇ ਕਿਰਪਾ ਕਾਰਵਾਈ ਕਰ। ਸਾਡਾ ਤਾਂ ਸਾਰਾ ਕੰਮ ਹੀ ਬੜੇ ਧਿਆਨ ਨਾਲ ਕਰਨ ਵਾਲਾ ਹੈ। ਇਹ ਤਾਂ ਬਿਲਕੁਲ ਨਹੀਂ ਇਹ ਚੀਜ਼
ਮੈਨੂੰ ਲੱਗਦਾ ਕਦੀ ਖੁੱਲੇ ਹੀ ਨਹੀਂ।
ਇਹਨਾਂ ਕੋਲ ਮੈਡਮ ਸਾਫ਼ ਨਹੀਂ ਹੈਗੀ, ਮੈਂ ਦੇਖਿਆ, ਮੈਂ ਅੰਦਾਜ਼ਾ ਲਾ ਲਿਆ,
ਖੁੱਲੇ ਹੀ ਨਹੀਂ, ਖੁੱਲੇ ਹੀ ਨਹੀਂ।
ਆਈਸੋਲੇਸ਼ਨ ਯੂਨਿਟ ਹੈ।
ਅੰਦਾਜ਼ਾ ਲਾ ਲਿਆ। ਐਕਚੁਅਲੀ ਬੜੀ ਚੀਜ਼ਾਂ ਇਹਦੇ ਵਿੱਚ ਕਰਨ ਵਾਲੀਆਂ। ਆ ਜਾਓ, ਕੋਈ ਨਹੀਂ।
ਆਪਾਂ ਇਹਦੀ ਬਿਲਡਿੰਗ ਵੱਲ ਪਹਿਲਾਂ ਤਾਂ ਇਹਦੀ ਬਿਲਡਿੰਗ
ਹਾਂ
ਸਰ, ਇਹ ਐਕਚੁਅਲੀ
ਪਹਿਲਾਂ ਤਾਂ ਸਾਨੂੰ ਮਿਲੇ ਨਾ ਇਹ ਸ਼ਹਿਰ ਨੂੰ।
ਹਾਂ
ਇਹ ਸਿਵਲ ਹਸਪੀਟਲ ਦੀ ਬਜਾਏ ਨਾ ਜੀ, ਪਹਿਲਾਂ ਸ਼ਹਿਰ 'ਚ ਸਿਵਲ ਹਸਪੀਟਲ ਸੀਗਾ ਜੀ ਤੇ ਹੁਣ ਇਹ ਸੀ ਐਚ ਸੀ ਹੋ ਗਿਆ ਜੀ।
ਹਾਂ ਹਾਂ।
ਉਹਦੇ ਕਰਕੇ ਡਾਕਟਰਸ ਨਹੀਂ ਹੈਗੇ, ਡਾਕਟਰ ਨਹੀਂ ਹੈਗੇ ਤੇ ਪੇਸ਼ੈਂਟ ਨਹੀਂ ਹੈਗੇ ਜੀ।
ਤੁਹਾਡੇ ਕੋਲ ਸਪੈਸ਼ਲਿਸਟ ਕਿੰਨੇ ਆ ਸੀ ਐਚ ਸੀ 'ਚ?
ਸਰ, ਕੋਈ ਵੀ ਨਹੀਂ ਫਿਲਹਾਲ।
ਸਾਰੇ ਐਮਬੀਬੀਐਸ ਹੈ? ਸਾਰੇ ਐਸਐਮਓ ਸਾਹਿਬ ਵੀ ਨੇ?
ਸਰ, ਐਮਬੀਬੀਐਸ। ਹਾਂਜੀ ਸਰ, ਐਸ ਐਮਬੀਬੀਐਸ।
ਹਾਂ, ਐਸਐਮਓ ਸਾਹਿਬ ਵੀ ਐਮਬੀਬੀਐਸ।
ਐਮਬੀਬੀਐਸ।
ਇਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।